ਰਾਤ ਦੇ 2 ਵੱਜ ਰਹੇ ਸਨ। ਥੋੜ੍ਹੀ ਦੇਰ ਪਹਿਲਾਂ ਹੀ ਮੇਰੀ ਛੋਟੀ ਨਣਦ ਮੈਨੂੰ ਮੇਰੇ ਘਰ ਵਾਲੇ ਦੇ ਕਮਰੇ 'ਚ ਬਿਠਾ ਕੇ ਗਈ ਸੀ। ਕਮਰਾ ਇੱਕ ਅਲੱਗ ਹੀ ਨਜ਼ਾਰਾ ਪੇਸ਼ ਕਰ ਰਿਹਾ ਸੀ। ਗੁਲਾਬ ਦੇ ਫੁੱਲਾਂ ਦੀ ਖੁਸ਼ਬੂ ਬਹੁਤ ਵਧੀਆ ਲੱਗ ਰਹੀ ਸੀ। ਮੇਰੇ ਘਰ ਵਾਲੇ ਨੇ ਬਹੁਤ ਵਧੀਆ ਤਰੀਕੇ ਨਾਲ ਕਮਰੇ ਨੂੰ ਸਜਾਇਆ ਸੀ। ਹੁਣ ਅੱਗੇ ਕੀ ਹੋਊਗਾ, ਇਹ ਸੋਚ ਕੇ ਮੈਂ ਤਾਂ ਬਹੁਤ ਬੁਰੀ ਤਰ੍ਹਾਂ ਡਰ ਰਹੀ ਸੀ। ਮੇਰੀਆਂ ਸਹੇਲੀਆਂ ਅਤੇ ਕੁਝ ਹੋਰ ਔਰਤਾਂ ਨੇ ਬੜਾ ਹੀ ਅਜੀਬ ਦੱਸਿਆ ਸੀ ਕਿ ਔਰਤ ਨੂੰ ਤਕਲੀਫ਼ ਸਹਿਣੀ ਪੈਂਦੀ ਆ, ਇਸ ਤੋਂ ਬਾਅਦ ਉਸ ਦੀ ਜ਼ਿੰਦਗੀ ਦੀ ਸ਼ੁਰੂਆਤ ਹੁੰਦੀ ਆ। ਪਰ ਜੇ ਔਰਤ ਥੋੜ੍ਹੀ ਤਕਲੀਫ਼ ਸਹਿ ਕੇ ਆਪਣੇ ਘਰ ਵਾਲੇ ਨੂੰ ਖੁਸ਼ ਰੱਖਦੀ ਆ ਤਾਂ ਦੋਨਾਂ ਦੀ ਜ਼ਿੰਦਗੀ ਸਕੂਨ ਨਾਲ ਬੀਤਦੀ ਆ। ਮੈਨੂੰ ਆਪਣੇ ਘਰ ਵਾਲੇ ਨਾਲ ਬਹੁਤ ਪਿਆਰ ਸੀ। ਮੈਂ ਸਿਰਫ਼ ਉਹਨਾਂ ਦੀ ਫੋਟੋ ਵੇਖ ਕੇ ਹੀ ਉਹਨਾਂ 'ਤੇ ਦਿਲ ਹਾਰ ਗਈ ਸੀ, ਪਰ ਮੈਨੂੰ ਨਹੀਂ ਪਤਾ ਸੀ ਕਿ ਮੇਰਾ ਘਰ ਵਾਲਾ ਮੇਰੇ ਬਾਰੇ ਕੀ ਸੋਚਦਾ। ਮੈਂ ਵਿਆਹ ਤੋਂ ਪਹਿਲਾਂ ਹੀ ਤੈਅ ਕਰ ਲਿਆ ਸੀ ਕਿ ਉਸ ਨੂੰ ਸਾਰੀ ਦੁਨੀਆ ਦੀਆਂ ਖੁਸ਼ੀਆਂ ਦਊਂਗੀ। ਪਰ ਮੈਨੂੰ ਇਹ ਨਹੀਂ ਪਤਾ ਸੀ ਕਿ ਅੱਜ ਦੀ ਰਾਤ। ਅਜੇ ਥੋੜ੍ਹੀ ਹੀ ਦੇਰ ਹੋਈ ਸੀ ਕਿ ਅਚਾਨਕ ਕਮਰੇ ਦੀ ਬੱਤੀ ਚਲੀ ਗਈ। ਮੇਰਾ ਦਿਲ ਬਹੁਤ ਬੁਰੀ ਤਰ੍ਹਾਂ ਧੜਕ ਰਿਹਾ ਸੀ। ਮੈਨੂੰ ਹਨੇਰੇ ਤੋਂ ਡਰ ਲੱਗਦਾ ਸੀ। ਮੈਂ ਕੁਝ ਕਹਿ ਨਹੀਂ ਸਕਦੀ ਸੀ, ਨਵੀਂ ਨਵੇਲੀ ਸੀ। ਥੋੜ੍ਹੇ ਚਿਰ ਬਾਅਦ ਮੈਨੂੰ ਕਮਰੇ 'ਚ ਕਿਸੇ ਦੇ ਆਉਣ ਦਾ ਅਹਿਸਾਸ ਹੋਇਆ। ਮੈਂ ਡਰ ਨਾਲ ਕੰਬਣ ਲੱਗੀ। ਇਹ ਸਵਾਲ ਮੇਰੇ ਦਿਮਾਗ ਵਿੱਚ ਆਉਂਦੇ ਹੀ ਧੜਕਣ ਤੇਜ਼ ਹੋ ਗਈ। ਇੱਕ ਅਚਾਨਕ ਜਿਹੀ ਆਵਾਜ਼ ਆਈ, "ਆਰਾਮ ਨਾਲ ਬੈਠੋ, ਮੈਂ ਕਮਰੇ 'ਚ ਹਾਂ।" ਮੈਂ ਸੁੱਖ ਦਾ ਸਾਹ ਲਿੱਤਾ। ਮੇਰੇ ਘਰ ਵਾਲੇ ਤੋਂ ਬਿਨਾਂ ਹੋਰ ਕੌਣ ਹੋ ਸਕਦਾ ਸੀ? ਦਰਅਸਲ ਘਰ ਦੇ ਵਿੱਚ ਬੱਤੀ ਚਲੀ ਗਈ ਤੇ ਸਾਨੂੰ ਰਾਤ ਹਨੇਰੇ ਵਿੱਚ ਗੁਜ਼ਾਰਨੀ ਪਈ। ਮੈਨੂੰ ਉਸ ਨੇ ਕਿਹਾ ਕਿ ਤੁਹਾਨੂੰ ਕੋਈ ਦਿੱਕਤ ਤਾਂ ਨਹੀਂ? ਮੈਂ ਨਾਂਹ ਵਿੱਚ ਸਿਰ ਹਿਲਾ ਦਿੱਤਾ, ਪਰ ਮੇਰੇ ਰੌਂਗਟੇ ਖੜ੍ਹੇ ਹੋ ਗਏ ਸੀ। ਮੇਰੇ ਸਰੀਰ ਵਿੱਚ ਜਿੱਦਾਂ ਕਰੰਟ ਲੱਗ ਗਿਆ ਸੀ। ਅਚਾਨਕ ਉਸ ਨੇ ਮੇਰਾ ਹੱਥ ਫੜਿਆ ਤੇ ਮੇਰੇ ਚਿਹਰੇ 'ਤੇ ਆਪਣਾ ਹੱਥ ਰੱਖਿਆ। ਮੈਂ ਬੁਰੀ ਤਰ੍ਹਾਂ ਡਰ ਗਈ ਸੀ। ਮੈਨੂੰ ਲੱਗਾ ਸੀ ਕੁਝ ਦੇਰ ਤਾਂ ਗੱਲਾਂ ਕਰਨਗੇ, ਮੇਰਾ ਹਾਲ ਚਾਲ ਪੁੱਛਣਗੇ, ਪਰ ਸਭ ਕੁਝ ਉਲਟਾ ਹੀ ਸੀ। ਆਉਂਦੇ ਹੀ ਉਸ ਨੇ ਆਪਣਾ ਹੱਕ ਜਤਾਇਆ। ਮੈਂ ਉਸ ਨੂੰ ਰੋਕਣਾ ਚਾਹੁੰਦੀ ਸੀ, ਥੋੜ੍ਹੀ ਦੇਰ ਗੱਲਾਂ ਕਰਨਾ ਚਾਹੁੰਦੀ ਸੀ, ਪਰ ਮੈਂ ਅਜੇ ਇਸ ਲਈ ਤਿਆਰ ਨਹੀਂ ਸੀ। ਮੈਂ ਉਸ ਨੂੰ ਇਹ ਵੀ ਕਹਿਣਾ ਚਾਹੁੰਦੀ ਸੀ। ਡਰ ਨਾਲ ਮੈਂ ਪਸੀਨੇ ਨਾਲ ਭਿੱਜ ਗਈ। ਮੈਂ ਉਸ ਨੂੰ ਕਿਹਾ, "ਮੇਰੀ ਗੱਲ ਤਾਂ ਸੁਣੋ।" ਪਰ ਮੈਂ ਕੁਝ ਕਹਿਣ ਤੋਂ ਪਹਿਲਾਂ ਹੀ ਆਪਣਾ ਦਿਲ ਹਾਰ ਗਈ ਸੀ ਅਤੇ ਉਸ ਤੋਂ ਬਾਅਦ ਪਤਾ ਨਹੀਂ ਮੈਨੂੰ ਕੀ ਹੋਇਆ, ਉਸ ਨੇ ਬੇਬਾਕ ਅੰਦਾਜ਼ ਵਿੱਚ ਮੇਰੇ ਨਾਲ ਆਪਣਾ ਹੱਕ ਜਤਾਉਣਾ ਸ਼ੁਰੂ ਕਰ ਦਿੱਤਾ। ਤੇਜ਼ੀ ਨਾਲ ਸਮਾਂ ਬੀਤ ਰਿਹਾ ਸੀ, ਸਾਰੀਆਂ ਹੱਦਾਂ ਪਾਰ ਸੀ। ਮੈਨੂੰ ਆਪਣਾ ਆਪ ਬੇਕਾਬੂ ਹੁੰਦਾ ਮਹਿਸੂਸ ਹੋ ਰਿਹਾ ਸੀ। ਹਨੇਰੇ ਵਿੱਚ ਮੈਂ ਅਜੇ ਤੱਕ ਉਸ ਦਾ ਚਿਹਰਾ ਤੱਕ ਨਹੀਂ ਵੇਖਿਆ ਸੀ, ਸਿਰਫ਼ ਉਸ ਦਾ ਵਜੂਦ ਮਹਿਸੂਸ ਕਰ ਰਹੀ ਸੀ। ਮੇਰੇ ਕੋਲ ਕੋਈ ਲਫ਼ਜ਼ ਨਹੀਂ ਸੀ। ਸਮਾਂ ਬੀਤਦਾ ਗਿਆ ਤੇ ਉਹ ਆਪਣੀ ਮਰਜ਼ੀ ਕਰਦਾ ਰਿਹਾ ਅਤੇ ਉਸ ਤੋਂ ਬਾਅਦ ਮੈਂ ਆਪਣੀਆਂ ਅੱਖਾਂ ਖੋਲ੍ਹ ਕੇ ਉਸ ਦਾ ਚਿਹਰਾ ਵੇਖਣ ਦੀ ਕੋਸ਼ਿਸ਼ ਕੀਤੀ, ਪਰ ਹਨੇਰੇ ਵਿੱਚ ਮੈਨੂੰ ਕੁਝ ਨਜ਼ਰ ਨਹੀਂ ਆਇਆ। ਉਸ ਤੋਂ ਬਾਅਦ ਉਹ ਕਮਰੇ 'ਚੋਂ ਬਾਹਰ ਚਲਾ ਗਿਆ। ਮੈਨੂੰ ਦਰਵਾਜ਼ਾ ਖੁੱਲ੍ਹਣ ਤੇ ਬੰਦ ਹੋਣ ਦੀ ਆਵਾਜ਼ ਆਈ ਸੀ। ਮੇਰੇ ਸਰੀਰ ਵਿੱਚ ਇੰਨੀ ਤਾਕਤ ਨਹੀਂ ਕਿ ਮੈਂ ਉੱਠ ਕੇ ਬਾਥਰੂਮ ਜਾਵਾਂ ਅਤੇ ਫਰੈਸ਼ ਹੋਵਾਂ। ਮੈਂ ਚੁੱਪਚਾਪ ਬੈੱਡ 'ਤੇ ਲੰਮੀ ਪਈ ਰਹੀ ਅਤੇ ਥੋੜ੍ਹੇ ਚਿਰ ਬਾਅਦ ਉੱਠੀ। ਮੋਬਾਈਲ ਦੀ ਲਾਈਟ ਜਲਾ ਕੇ ਵੇਖਿਆ ਅਤੇ ਫਿਰ ਆਪਣੇ ਬੈੱਡ 'ਤੇ ਵਾਪਸ ਆ ਗਈ।
ਇਸ ਰਾਤ ਕੁਝ ਅਜੀਬ ਹੀ ਮਹਿਸੂਸ ਹੋ ਰਿਹਾ ਸੀ। ਮੈਨੂੰ ਸਕੂਨ ਤਾਂ ਮਹਿਸੂਸ ਹੁੰਦਾ, ਪਰ ਮੈਨੂੰ ਬੇਚੈਨੀ ਵੀ ਲੱਗ ਰਹੀ ਸੀ। ਮੈਂ ਬਾਹਰ ਆ ਕੇ ਆਪਣੇ ਬੈੱਡ 'ਤੇ ਲੰਮੀ ਪੈ ਗਈ। ਕੁਝ ਚਿਰ ਤੱਕ ਮੈਂ ਆਪਣੇ ਘਰ ਵਾਲੇ ਦੀ ਉਡੀਕ ਕੀਤੀ, ਪਰ ਉਹ ਨਾ ਆਇਆ। ਸ਼ਾਇਦ ਉਹ ਕਿਸੇ ਨਾਲ ਬਿਜ਼ੀ ਹੋ ਗਿਆ। ਪਤਾ ਨਹੀਂ ਲੱਗਾ ਮੈਨੂੰ ਕਦੋਂ ਨੀਂਦ ਆ ਗਈ। ਸਵੇਰੇ ਮੇਰੀ ਅੱਖ ਖੁੱਲ੍ਹੀ ਤਾਂ ਬਾਹਰ ਰੌਲਾ ਸੁਣ ਰਿਹਾ ਸੀ। ਮੈਂ ਕਮਰੇ ਵਿੱਚ ਗਈ। ਮੇਰਾ ਘਰ ਵਾਲਾ ਪੂਰੀ ਰਾਤ ਕਮਰੇ 'ਚ ਨਹੀਂ ਆਇਆ। ਮੈਂ ਆਪਣਾ ਮੂੰਹ ਹੱਥ ਧੋਤਾ ਤੇ ਤਿਆਰ ਹੋ ਗਈ ਅਤੇ ਉਸ ਤੋਂ ਬਾਅਦ ਆਪਣੇ ਘਰ ਵਾਲੇ ਦੇ ਕੱਪੜੇ ਕੱਢ ਕੇ ਵੀ ਰੱਖ ਦਿੱਤੇ ਅਤੇ ਉਹ ਕਮਰੇ 'ਚ ਆਇਆ। ਉਸ ਦੇ ਚਿਹਰੇ 'ਤੇ ਥਕਾਵਟ ਸੀ ਅਤੇ ਉਸ ਨੇ ਮੈਨੂੰ ਵੇਖਦੇ ਹੀ ਬੜੇ ਅਜੀਬ ਅੰਦਾਜ਼ ਵਿੱਚ ਕਿਹਾ, ਮਾਂ ਦੱਸ ਰਹੀ ਸੀ ਤੂੰ ਬਾਹਰ ਨਹੀਂ ਆਈ, ਸਵੇਰ ਦੀ ਜਾ ਕੇ ਇੱਕ ਵਾਰ ਮਿਲੀ ਵੀ ਨਹੀਂ। ਮੈਂ ਹੌਲੀ-ਹੌਲੀ ਸਿਰ ਹਿਲਾਇਆ ਤੇ ਆਪਣੇ ਕਮਰੇ 'ਚੋਂ ਬਾਹਰ ਆ ਗਈ। ਉਸ ਦਾ ਤਰੀਕਾ ਬੜਾ ਅਜੀਬ ਸੀ। ਇੱਕ ਪਲ ਲਈ ਤਾਂ ਮੇਰਾ ਦਿਲ ਧੜਕ ਗਿਆ ਸੀ। ਅਜੀਬ ਖਿਆਲ ਦਿਮਾਗ ਵਿੱਚ ਆ ਰਹੇ ਸੀ। ਮੈਂ ਸਭ ਕੁਝ ਭੁੱਲ ਕੇ ਆਪਣੀ ਸੱਸ ਦੇ ਕਮਰੇ ਵਿੱਚ ਗਈ। ਉੱਥੇ ਸਾਰੇ ਰਿਸ਼ਤੇਦਾਰ ਬੈਠੇ ਸੀ ਅਤੇ ਉਸ ਤੋਂ ਬਾਅਦ ਮੈਂ ਉਹਨਾਂ ਨੂੰ ਮੱਥਾ ਟੇਕਿਆ ਅਤੇ ਉਹਨਾਂ ਨੇ ਪੁੱਛਿਆ, ਕੀ ਹੋਇਆ, ਬਹੁਤ ਹੌਲੀ-ਹੌਲੀ ਆ ਰਹੀ ਹੈ? ਮੇਰੀ ਸੱਸ ਵੱਲ ਮੈਂ ਵੇਖਦੇ ਹੋਏ ਨਾਰਾਜ਼ਗੀ ਨਾਲ ਕਿਹਾ ਕਿ ਉਹ ਤਾਂ ਸਾਰੀ ਰਾਤ ਕਮਰੇ ਵਿੱਚ ਨਹੀਂ ਆਇਆ, ਤੈਨੂੰ ਚਾਹੀਦਾ ਸੀ ਇੱਕ ਵਾਰੀ ਆ ਕੇ ਪਤਾ ਤਾਂ ਕਰ ਲੈਂਦੀ, ਪਰ ਅੱਜ ਕੱਲ੍ਹ ਦੀ ਕੁੜੀਆਂ ਤਾਂ ਗੂੜ੍ਹੀ ਨੀਂਦ ਵਿੱਚ ਸੌਂ ਜਾਂਦੀਆਂ ਨੇ, ਕੋਈ ਪਰਵਾਹ ਨਹੀਂ। ਮੈਂ ਹੈਰਾਨ ਹੋ ਕੇ ਉਹਨਾਂ ਵੱਲ ਵੇਖ ਰਹੀ ਸੀ ਕਿ ਆਖਰ ਉਹ ਕੀ ਕਹਿ ਰਹੀ ਸੀ। ਮੈਨੂੰ ਤਾਂ ਕੁਝ ਸਮਝ ਨਹੀਂ ਆਇਆ ਕਿ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਮੈਨੂੰ ਮਤਲਬ ਸਮਝ ਨਹੀਂ ਆ ਰਿਹਾ। ਮੇਰੀ ਸੱਸ ਨੇ ਕਿਹਾ ਕਿ ਦੱਸ ਹੁਣ ਮੈਂ ਤੈਨੂੰ ਕਿੱਦਾਂ ਸਮਝਾਵਾਂ। ਮੈਂ ਫਟੀਆਂ ਨਜ਼ਰਾਂ ਨਾਲ ਉਸ ਵੱਲ ਵੇਖ ਰਹੀ ਸੀ। ਉਸ ਨੇ ਕਿਹਾ ਕਿ ਕੱਲ੍ਹ ਜਦੋਂ ਕਮਰੇ ਵਿੱਚ ਜਾਂਦੇ ਹੀ ਤੂੰ ਬੇਹੋਸ਼ ਹੋ ਗਈ। ਸਮੇਂ ਸਿਰ ਮੈਂ ਦੇਖ ਲਿਆ, ਘਰ ਵਿੱਚ ਰੌਲਾ ਪਾ ਦਿੱਤਾ ਅਤੇ ਘਰ ਵਿੱਚ ਸਿਰਫ ਕੁਝ ਮਹਿਮਾਨ ਸੀ, ਹੋਰ ਕੋਈ ਵੀ ਨਹੀਂ ਸੀ। ਵੀਰਾ ਸਾਰੀ ਰਾਤ ਪਰੇਸ਼ਾਨ ਸੀ, ਤੁਹਾਨੂੰ ਯਾਦ ਕਰ ਰਿਹਾ ਸੀ। ਕੱਲ੍ਹ ਤੁਹਾਡੀ ਪਹਿਲੀ ਰਾਤ ਸੀ, ਪਰ ਛੋਟੀ ਦੀ ਵਜ੍ਹਾ ਕਰਕੇ ਸਭ ਕੁਝ ਵਿਗੜ ਗਿਆ, ਕਿਉਂਕਿ ਸਾਨੂੰ ਹਸਪਤਾਲ ਜਾਣਾ ਪਿਆ। ਮੈਂ ਵੀ ਤੁਹਾਡੇ ਤੋਂ ਮਾਫੀ ਮੰਗਦੀ ਹਾਂ। ਮੇਰੀ ਨਣਦ ਕਹਿ ਰਹੀ ਸੀ ਕਿ ਮੇਰੇ ਕਰਕੇ ਤੁਹਾਡੀ ਰਾਤ ਖਰਾਬ ਹੋ ਗਈ, ਪਰ ਮੈਂ ਇਸ ਗੱਲ ਨੂੰ ਸੁਣ ਕੇ ਡਰ ਰਹੀ ਸੀ ਕਿ ਆਖਰ ਰਾਤ ਨੂੰ ਮੇਰੇ ਕਮਰੇ ਵਿੱਚ ਕੌਣ ਸੀ। ਜੇਕਰ ਮੇਰਾ ਘਰ ਵਾਲਾ ਆਪਣੀ ਭੈਣ ਨੂੰ ਹਸਪਤਾਲ ਲੈ ਕੇ ਗਿਆ ਸੀ ਤਾਂ ਫਿਰ ਮੇਰੇ ਨਾਲ ਕੌਣ ਸੀ? ਮੈਂ ਕੀ ਕਹਾਂ? ਮੇਰੀ ਸੱਸ ਤੇ ਨਣਦ ਮੈਨੂੰ ਬੋਲ ਰਹੀਆਂ ਸੀ, ਪਰ ਮੈਨੂੰ ਤਾਂ ਕੁਝ ਸਮਝ ਨਹੀਂ ਆ ਰਿਹਾ ਸੀ। ਮੈਨੂੰ ਅਜੇ ਵੀ ਕੁਝ ਪੱਲੇ ਨਹੀਂ ਪੈ ਰਿਹਾ ਸੀ। ਉਸ ਨੇ ਮੈਨੂੰ ਅਜੀਬ ਤਰੀਕੇ ਨਾਲ ਕਿਹਾ ਸੀ। ਮੈਂ ਛੇਤੀ ਉੱਠੀ ਤੇ ਸਿੱਧਾ ਆਪਣੇ ਕਮਰੇ 'ਚ ਗਈ। ਮੈਂ ਬਹੁਤ ਖਰਾਬ ਹਾਲਤ ਵਿੱਚ ਸੀ। ਮੇਰਾ ਸਰੀਰ ਪਸੀਨੇ ਨਾਲ ਭਿੱਜ ਗਿਆ। ਮੇਰੀ ਅੱਖਾਂ ਦੇ ਸਾਹਮਣੇ ਫਿਲਮ ਵਾਂਗ ਚੱਲ ਰਿਹਾ ਸੀ। ਪਹਿਲੀ ਵਾਰ ਕਿਉਂ ਨਹੀਂ ਸਮਝ ਆਇਆ, ਉਹ ਆਵਾਜ਼ ਮੇਰੇ ਘਰ ਵਾਲੇ ਦੀ ਨਹੀਂ, ਕੋਈ ਹੋਰ ਸੀ ਜਿਸ ਨੇ ਮੇਰੇ ਨਾਲ ਇਹ ਸਭ ਕੁਝ ਕੀਤਾ। ਮੈਨੂੰ ਨਫ਼ਰਤ ਆ ਰਹੀ ਸੀ। ਹੁਣ ਮੈਨੂੰ ਇਹਨਾਂ ਗੱਲਾਂ ਦਾ ਮਤਲਬ ਸਮਝ ਆ ਗਿਆ ਸੀ। ਮੇਰੀ ਅੱਖਾਂ ਦੇ ਵਿੱਚ ਹੰਝੂ ਭਰ ਗਏ ਸੀ। ਜਿੱਦਾਂ ਦੀ ਮੇਰੀ ਹਾਲਤ ਸੀ ਉਹ ਮੈਂ ਦੱਸ ਨਹੀਂ ਸਕਦੀ। ਅੱਜ ਮੈਨੂੰ ਪਹਿਲੀ ਵਾਰੀ ਪਤਾ ਲੱਗਾ ਕਿ ਕੱਲ੍ਹ ਰਾਤ ਦੇ ਕਿੰਨੇ ਸੁਪਨੇ ਸਜਾਏ ਸੀ, ਇੱਥੇ ਆਉਣ ਤੋਂ ਬਾਅਦ ਉਹ ਸਾਰੇ ਟੁੱਟ ਗਏ। ਜਦੋਂ ਮੈਂ ਕਮਰੇ 'ਚ ਗਈ, ਮੇਰਾ ਘਰ ਵਾਲਾ ਨਹਾ ਕੇ ਬਾਹਰ ਆਇਆ।
ਅਤੇ ਉਸਨੇ ਮੈਨੂੰ ਕਿਹਾ ਕਿ ਤੂੰ ਮਾਂ ਨੂੰ ਮਿਲ ਲਈ? ਤਾਂ ਮੈਂ ਉਹਨਾਂ ਨੂੰ ਕਿਹਾ ਕਿ ਹਾਂਜੀ, ਮੈਂ ਤਾਂ ਮਿਲ ਲਈ। ਖੈਰ, ਕੱਲ੍ਹ ਤੁਹਾਡੀ ਪਹਿਲੀ ਰਾਤ ਸੀ, ਸ਼ਾਇਦ ਇੱਥੋਂ ਦਾ ਤੁਹਾਨੂੰ ਨਹੀਂ ਪਤਾ, ਅੱਗੇ ਤੋਂ ਧਿਆਨ ਰੱਖਿਓ। ਘਰ ਵਾਲੇ ਦੀਆਂ ਸਾਰੀਆਂ ਗੱਲਾਂ ਮੇਰੇ ਸਿਰ ਉੱਤੋਂ ਲੰਘ ਗਈਆਂ। ਦਿਲ ਤਾਂ ਚਾਹੁੰਦਾ ਸੀ ਸਾਰੀ ਕਹਾਣੀ ਸੁਣਾ ਦਾਂ, ਪਰ ਦਿਮਾਗ ਮਨ੍ਹਾ ਕਰਦਾ ਸੀ ਕਿ ਸ਼ਾਇਦ ਨਾ ਸਮਝਣ ਤੇ ਉਲਟਾ ਇਲਜ਼ਾਮ ਲਾਉਣ। ਮੈਂ ਸੋਚਾਂ ਵਿੱਚ ਗਵਾਚੀ ਰਹੀ। ਅਚਾਨਕ ਮੇਰੇ ਕੋਲ ਆ ਕੇ ਬੈਠਾ, ਮੈਨੂੰ ਬਾਹਾਂ ਵਿੱਚ ਲੈ ਕੇ ਬੋਲਿਆ, ਮਾਫ਼ੀ ਮੰਗਦਾ, ਕੱਲ੍ਹ ਰਾਤ ਨਹੀਂ ਆ ਸਕਿਆ, ਤੁਹਾਨੂੰ ਤੁਹਾਡਾ ਸਮਾਂ ਨਹੀਂ ਦੇ ਸਕਿਆ। ਮੇਰਾ ਘਰ ਵਾਲਾ ਮੈਨੂੰ ਇਹ ਕਹਿ ਰਿਹਾ ਸੀ। ਮੇਰੇ ਸਰੀਰ ਵਿੱਚ ਬਹੁਤ ਜ਼ਿਆਦਾ ਡਰ ਸੀ ਅਤੇ ਫਿਰ ਉਹ ਬੋਲ ਕੇ ਥੋੜ੍ਹੀ ਦੇਰ ਲਈ ਲੰਮੇ ਪੈ ਗਏ। ਮੈਂ ਕੰਬਦੀ ਰਹੀ। ਮੈਨੂੰ ਸਮਝ ਨਹੀਂ ਆ ਰਿਹਾ ਸੀ ਕਿ ਇਹ ਸਭ ਕੁਝ ਕੀ ਸੀ। ਸੌਂਦੇ ਹੋਏ ਵੀ ਉਸ ਦੀ ਪਕੜ ਇੰਨੀ ਮਜ਼ਬੂਤ ਸੀ ਕਿ ਉਸ ਨੇ ਮੇਰਾ ਹੱਥ ਨਹੀਂ ਛੱਡਿਆ। ਮੇਰੀ ਅੱਖਾਂ ਦੇ ਸਾਹਮਣੇ ਹਨੇਰਾ ਸੀ ਤੇ ਮੈਂ ਬੇਬਸ ਰੋ ਰਹੀ ਸੀ। ਆਖਰ ਘਰ ਵਾਲੇ ਨੂੰ ਕਿੱਦਾਂ ਦੱਸਦੀ? ਮੈਂ ਕੋਈ ਛੋਟੀ ਨਹੀਂ ਸੀ। ਜੇ ਮੇਰਾ ਘਰ ਵਾਲਾ ਮੇਰੇ ਕੋਲ ਆਉਂਦਾ ਤਾਂ ਮੈਨੂੰ ਪਤਾ ਨਾ ਲੱਗਦਾ। ਮੇਰੀ ਰੂਹ ਕੰਬ ਗਈ। ਪਤਾ ਨਹੀਂ ਲੱਗਾ ਕਿ ਮੈਨੂੰ ਕਦੋਂ ਨੀਂਦ ਆ ਗਈ। ਮੇਰੀ ਅੱਖਾਂ ਖੁੱਲ੍ਹੀਆਂ ਤਾਂ ਮੇਰਾ ਘਰ ਵਾਲਾ ਮੇਰੇ ਸਾਹਮਣੇ ਸੀ ਅਤੇ ਉਸ ਤੋਂ ਬਾਅਦ ਉਹ ਮੇਰੇ ਨਾਲ ਆਪਣੇ ਦਿਲ ਦੀਆਂ ਗੱਲਾਂ ਕਰਨ ਲੱਗੇ। ਮੈਂ ਉਹਨਾਂ ਨੂੰ ਕਿਹਾ ਕਿ ਮੈਂ ਤੁਹਾਡੇ ਨਾਲ ਗੱਲ ਕਰਨਾ ਚਾਹੁੰਦੀ ਹਾਂ। ਉਹ ਕਹਿਣ ਲੱਗੇ, ਤੂੰ ਇੰਨਾ ਡਰ ਕਿਉਂ ਰਹੀ ਹੈ? ਮੈਂ ਤੈਨੂੰ ਕਿਹੜਾ ਕੁਝ ਕਿਹਾ? ਮੈਂ ਉਸ ਨੂੰ ਕਿਹਾ ਕਿ ਤੁਸੀਂ ਮੇਰੇ 'ਤੇ ਸ਼ੱਕ ਨਾ ਕਰਿਓ, ਮੈਂ ਤੁਹਾਨੂੰ ਕੁਝ ਦੱਸਣਾ ਚਾਹੁੰਦੀ ਹਾਂ। ਉਸਨੇ ਕਿਹਾ ਕਿ ਹਾਂ ਦੱਸ, ਮੈਂ ਤੇਰੀ ਗੱਲ ਸੁਣ ਰਿਹਾ ਹਾਂ। ਅਤੇ ਉਸ ਤੋਂ ਬਾਅਦ ਮੈਂ ਉਸ ਨੂੰ ਕਿਹਾ ਕਿ ਅਚਾਨਕ ਫੇਰ ਮੈਂ ਚੁੱਪ ਹੋ ਗਈ। ਮੇਰੇ ਦਿਮਾਗ ਵਿੱਚ ਡਰ ਸੀ, ਜੇ ਸੱਚ ਦੱਸਿਆ ਤਾਂ ਮੈਨੂੰ ਛੱਡ ਦੇਣਗੇ, ਕਿਉਂਕਿ ਕੋਈ ਵੀ ਆਦਮੀ ਆਪਣੀ ਔਰਤ ਨੂੰ ਇਸ ਤਰ੍ਹਾਂ ਕਬੂਲ ਨਹੀਂ ਕਰਦਾ। ਮੇਰੇ ਮਾਂ-ਬਾਪ ਦੀ ਪਸੰਦ ਨਾਲ ਇਹ ਵਿਆਹ ਹੋਇਆ ਸੀ ਤੇ ਆਪਣੇ ਘਰ ਵਾਲੇ ਨੂੰ ਸੱਚ ਦੱਸਣ ਲਈ ਮੈਨੂੰ ਮਾਨਸਿਕ ਤੌਰ 'ਤੇ ਤਿਆਰ ਹੋਣਾ ਪੈਣਾ ਸੀ। ਮੈਂ ਉਹਨਾਂ ਨੂੰ ਕਿਹਾ ਕਿ ਤੁਹਾਨੂੰ ਮੈਂ ਪਸੰਦ ਹਾਂ, ਬਸ ਫਿਰ ਮੈਂ ਗੱਲ ਟਾਲ ਦਿੱਤੀ। ਉਸ ਤੋਂ ਬਾਅਦ ਅਸੀਂ ਆਪਣੀ ਮਦਹੋਸ਼ੀ ਵਿੱਚ ਰਹੇ। ਮੈਂ ਦੂਰ ਤੱਕ ਉਹੀ ਸਭ ਕੁਝ ਸੋਚ ਰਹੀ ਸੀ। ਮੈਨੂੰ ਮੇਰੇ ਘਰ ਵਾਲੇ ਦੀ ਗੱਲ ਸੁਣਨੀ ਚਾਹੀਦੀ ਸੀ। ਇਹ ਕਹਿ ਕੇ ਉਹ ਬਾਥਰੂਮ ਗਏ। ਜਿਵੇਂ ਮੇਰੇ ਸਰੀਰ ਵਿੱਚ ਤਾਂ ਹੁਣ ਜਾਨ ਹੀ ਨਹੀਂ ਬਚੀ ਸੀ। ਮੈਂ ਉਸ ਦੀ ਫੋਟੋ ਦੇਖ ਰਹੀ ਸੀ। ਮੈਂ ਉਸ ਦੇ ਨਾਲ ਵਿਆਹ ਵਾਲੀ ਜ਼ਿੰਦਗੀ ਸ਼ੁਰੂ ਕਰਨਾ ਚਾਹੁੰਦੀ ਸੀ। ਆਖਰ ਉਸ ਦੇ ਕੁਝ ਹੱਕ ਸੀ, ਪਰ ਜੋ ਹਨੇਰੇ ਵਿੱਚ ਮੇਰੇ ਨਾਲ ਹਾਦਸਾ ਹੋਇਆ, ਮੈਨੂੰ ਸਬਰ ਕਰਨਾ ਸੀ ਤੇ ਉਹ ਆਦਮੀ ਲੱਭਣਾ ਸੀ ਜਿਸ ਨੇ ਇਹ ਸਭ ਕੁਝ ਕੀਤਾ। ਮੇਰੀ ਇੱਜ਼ਤ 'ਤੇ ਦਾਗ ਲੱਗ ਜਾਂਦਾ ਜੇਕਰ ਮੈਂ ਦੱਸਦੀ। ਮੇਰੇ ਮਾਂ-ਬਾਪ ਬੁੱਢੇ ਸੀ, ਮੇਰਾ ਇੱਕ ਭਰਾ ਸੀ। ਮੈਂ ਹਮੇਸ਼ਾ ਆਪਣੇ ਭਰਾ ਤੇ ਪਿਓ ਦੀ ਇੱਜ਼ਤ ਕੀਤੀ, ਪਰ ਜੇ ਵਿਆਹ ਤੋਂ ਬਾਅਦ ਮੈਨੂੰ ਕੱਢ ਦਿੰਦੇ ਤਾਂ ਉਹਨਾਂ ਨੂੰ ਲਾਹਨਤਾਂ ਪੈਂਦੀਆਂ। ਮੇਰਾ ਘਰ ਵਾਲਾ ਬਾਥਰੂਮ 'ਚੋਂ ਬਾਹਰ ਆਇਆ ਤੇ ਕਹਿਣ ਲੱਗਾ, ਤੂੰ ਵੀ ਛੇਤੀ ਤਿਆਰ ਹੋ ਜਾ। ਮੈਂ ਬਹੁਤ ਹਲਕੀ ਜਿਹੀ ਮੁਸਕਾਨ ਦੇ ਨਾਲ ਕਿਹਾ ਕਿ ਠੀਕ ਹੈ। ਸ਼ਾਇਦ ਮੇਰੇ ਮਨ੍ਹਾ ਕਰਨ ਨਾਲ ਉਸ ਦਾ ਮੂਡ ਖਰਾਬ ਹੋ ਗਿਆ ਸੀ। ਮੈਂ ਚੁੱਪਚਾਪ ਬਾਥਰੂਮ 'ਚ ਗਈ, ਹੱਥ ਮੂੰਹ ਧੋ ਕੇ ਬਾਹਰ ਆਈ, ਪਰ ਉਹ ਕਮਰੇ ਵਿੱਚ ਨਹੀਂ ਸੀ। ਮੈਂ ਪਹਿਲੇ ਦਿਨ ਆਪਣੇ ਘਰ ਵਾਲੇ ਨੂੰ ਆਪਣੇ ਆਪ ਤੋਂ ਦੂਰ ਕਰ ਦਿੱਤਾ। ਮੈਂ ਤਿਆਰ ਹੋ ਕੇ ਕਮਰੇ 'ਚੋਂ ਆਈ ਤਾਂ ਆਪਣੀ ਮਾਂ ਕੋਲ ਬੈਠਾ ਸੀ ਅਤੇ ਉਹਨਾਂ ਦੇ ਬਰਾਬਰ ਮੈਂ ਵੀ ਬੈਠ ਗਈ। ਮੇਰੀ ਸੱਸ ਮੇਰੇ ਵੱਲ ਧਿਆਨ ਨਾਲ ਦੇਖ ਰਹੀ ਸੀ। ਪਤਾ ਨਹੀਂ ਉਸ ਦੇ ਅੱਖਾਂ ਵਿੱਚ ਕੀ ਸੀ, ਪਰ ਮੈਂ ਡਰ ਰਹੀ ਸੀ ਕਿ ਜੇ ਕੱਲ੍ਹ ਰਾਤ ਬਾਰੇ ਕਿਸੇ ਨੂੰ ਪਤਾ ਲੱਗ ਗਿਆ ਤਾਂ ਮੈਨੂੰ ਘਰੋਂ ਕੱਢ ਦੇਣਗੇ। ਮੇਰੀ ਸੱਸ ਨੇ ਮੈਨੂੰ ਕਿਹਾ ਕਿ ਤੂੰ ਕੱਲ੍ਹ ਰਾਤ ਬਾਹਰ ਕਿਉਂ ਨਹੀਂ ਆਈ? ਮੈਂ ਉਹਨਾਂ ਨੂੰ ਕਿਹਾ ਕਿ ਮੇਰੀ ਅੱਖ ਲੱਗ ਗਈ, ਮੈਨੂੰ ਨੀਂਦ ਆ ਗਈ, ਪਰ ਮੈਂ ਅੱਗੇ ਤੋਂ ਧਿਆਨ ਰੱਖਾਂਗੀ। ਮੈਂ ਉਹਨਾਂ ਤੋਂ ਮਾਫ਼ੀ ਮੰਗੀ ਕਿਉਂਕਿ ਮੈਂ ਚਾਹੁੰਦੀ ਸੀ ਕਿ ਮੈਂ ਪਹਿਲੇ ਹੀ ਦਿਨ ਆਪਣੇ ਰਿਸ਼ਤੇ ਖਰਾਬ ਨਾ ਕਰਾਂ। ਥੋੜ੍ਹੇ ਚਿਰ ਬਾਅਦ ਇੱਕ ਆਦਮੀ ਘਰ 'ਚ ਆਇਆ ਅਤੇ ਮੈਂ ਉਸ ਵੱਲ ਵੇਖਿਆ, ਉਹ ਸਿੱਧਾ ਮੇਰੀ ਸੱਸ ਕੋਲ ਗਿਆ ਅਤੇ ਉਸ ਨਾਲ ਗੱਲਾਂ ਕਰਨ ਲੱਗਾ। ਮੈਂ ਉਸ ਨੂੰ ਧਿਆਨ ਨਾਲ ਵੇਖ ਰਹੀ ਸੀ, ਉਹ ਉੱਥੇ ਹੀ ਬੈਠ ਗਿਆ ਤੇ ਮੇਰੇ ਘਰ ਵਾਲੇ ਦਾ ਮੂੰਹ ਬਣ ਗਿਆ ਸੀ। ਮੈਂ ਹੈਰਾਨ ਹੋ ਗਈ ਸੀ, ਕਿਉਂਕਿ ਸਾਨੂੰ ਤਾਂ ਇਹ ਸੀ ਕਿ ਸਿਰਫ ਦੋ ਹੀ ਭੈਣ ਭਰਾ ਨੇ। ਮੈਂ ਉਸ ਨੂੰ ਨਹੀਂ ਦੇਖਿਆ ਸੀ। ਫਿਰ ਪਤਾ ਲੱਗਾ ਕਿ ਮੇਰੇ ਸਹੁਰੇ ਦੇ ਪਹਿਲੇ ਵਿਆਹ ਦਾ ਮੁੰਡਾ ਤੇ ਇਹਨਾਂ ਨਾਲ ਘੱਟ ਹੀ ਮਿਲਦਾ। ਉਹ ਮੈਨੂੰ ਅਜੀਬ ਨਜ਼ਰਾਂ ਨਾਲ ਵੇਖ ਰਿਹਾ ਸੀ। ਉਸ ਦੀ ਅੱਖਾਂ ਦੇ ਵਿੱਚ ਚਮਕ ਸੀ। ਮੈਂ ਚੁੱਪ ਰਹੀ। ਮੇਰੀ ਨਣਦ ਨੇ ਕਿਹਾ, ਵਿਆਹ ਵਿੱਚ ਨਹੀਂ ਆਇਆ, ਬਾਹਰ ਸੀ। ਮੈਂ ਨੀਵੀਂ ਪਾ ਲਈ। ਮੈਂ ਦਿਓਰ ਨਾਲ ਕੀ ਗੱਲ ਕਰਦੀ? ਮੇਰਾ ਘਰ ਵਾਲਾ ਗੁੱਸੇ ਵਿੱਚ ਸੀ ਤੇ ਮੈਂ ਰਿਸ਼ਤਾ ਖਰਾਬ ਨਹੀਂ ਕਰਨਾ ਚਾਹੁੰਦੀ ਸੀ। ਮੇਰੀ ਨਣਦ ਨੇ ਮੈਨੂੰ ਰਸੋਈ ਵਿੱਚ ਬੁਲਾਇਆ। ਦੋਵੇਂ ਇੱਕ ਦੂਜੇ ਤੋਂ ਨਫ਼ਰਤ ਕਰਦੇ ਸੀ ਅਤੇ ਉਸ ਤੋਂ ਬਾਅਦ ਅਸੀਂ ਚਾਹ ਤੇ ਨਾਸ਼ਤੇ ਦੀ ਤਿਆਰੀ ਕਰਨ ਲੱਗੇ। ਨਣਦ ਨੇ ਆ ਕੇ ਕਿਹਾ ਕਿ ਇਹਨਾਂ ਵਿੱਚ ਕੋਈ ਮਸਲਾ ਸੀ ਜਿਸ ਕਰਕੇ ਦੋਨੋਂ ਭਰਾਵਾਂ ਦੀ ਬਹੁਤ ਘੱਟ ਬਣਦੀ ਹੈ। ਦੋਨਾਂ ਵਿੱਚ ਨਫ਼ਰਤ ਪੈਦਾ ਹੋ ਗਈ। ਮੈਂ ਚੁੱਪ ਸੀ। ਕੱਲ੍ਹ ਰਾਤ ਦਾ ਨਜ਼ਾਰਾ ਮੇਰੀ ਅੱਖਾਂ ਦੇ ਸਾਹਮਣੇ ਸੀ ਅਤੇ ਉਸ ਨੇ ਸਭ ਕੁਝ ਬਦਲੇ ਮੇਰੇ ਨਾਲ ਸਭ ਕੁਝ ਕੀਤਾ। ਮੈਂ ਰਸੋਈ ਤੋਂ ਬਾਹਰ ਆਈ ਤੇ ਉਸ ਦੀ ਆਵਾਜ਼ ਸੁਣੀ। ਮੇਰੇ ਰੌਂਗਟੇ ਖੜ੍ਹੇ ਹੋ ਗਏ ਸੀ। ਇਹ ਆਵਾਜ਼ ਰਾਤ ਵਾਲੀ ਸੀ ਕਿ ਉਹੀ ਸੀ ਜਿਸ ਨੇ ਮੇਰੇ ਨਾਲ ਸੁਹਾਗ ਰਾਤ ਮਨਾਈ? ਮੇਰੇ ਸਰੀਰ ਵਿੱਚ ਅੱਗ ਲੱਗ ਗਈ ਸੀ। ਉਹ ਮੁਜਰਮ ਸੀ ਤੇ ਘਰੋਂ ਚਲਾ ਗਿਆ, ਪਰ ਜਾਂਦੇ ਸਮੇਂ ਉੱਪਰੋਂ ਹੇਠੋਂ ਤੱਕ ਮੈਨੂੰ ਵੇਖਿਆ। ਉਸ ਨੇ ਮੇਰੇ ਤੱਕ ਬਦਸਲੂਕੀ ਕੀਤੀ, ਪਰ ਅੱਜ ਰਾਤ ਮੇਰੇ ਘਰ ਵਾਲੇ ਨੇ ਫੇਰ ਨੇੜੇ ਆਉਣ ਦੀ ਕੋਸ਼ਿਸ਼ ਕੀਤੀ। ਮੈਂ ਉਸ ਨੂੰ ਉਸ ਦੀ ਕਰਤੂਤ ਕਿੱਦਾਂ ਦੱਸਦੀ? ਮੈਂ ਭਰਾਵਾਂ ਵਿੱਚ ਲੜਾਈ ਨਹੀਂ ਕਰਾਉਣਾ ਚਾਹੁੰਦੀ ਸੀ, ਨਾਲੇ ਮੇਰੀ ਇੱਜ਼ਤ ਦਾ ਸਵਾਲ ਸੀ। ਮੇਰਾ ਘਰ ਵਾਲਾ ਗੁੱਸੇ ਵਿੱਚ ਕਮਰੇ 'ਚ ਤੇ ਕਹਿਣ ਲੱਗਾ, ਮੈਂ ਤੈਨੂੰ ਸ਼ਰੀਫ ਔਰਤ ਸਮਝਦਾ ਸੀ, ਪਰ ਜੋ ਤੂੰ ਕੀਤਾ ਮੈਨੂੰ ਯਕੀਨ ਨਹੀਂ ਆ ਰਿਹਾ। ਤੂੰ ਮੈਨੂੰ ਇਸ ਲਈ ਮਨ੍ਹਾ ਕਰ ਰਹੀ ਸੀ। ਤੇਰੀ ਵੀਡੀਓ ਮੇਰੇ ਕੋਲ ਆ ਗਈ। ਮੇਰੇ ਕਮਰੇ 'ਚ ਨਾ ਹੁੰਦਿਆਂ ਮੇਰੇ ਬੈੱਡ 'ਤੇ ਤੂੰ ਕਿਸੇ ਹੋਰ ਨਾਲ ਸੁਹਾਗ ਰਾਤ ਮਨਾ ਲਈ ਅਤੇ ਮੇਰਾ ਸਾਰਾ ਵਜੂਦ ਉਸੇ ਸਮੇਂ ਕੰਬਣ ਲੱਗ ਗਿਆ ਸੀ। ਮੈਂ ਸੁਪਨੇ ਵਿੱਚ ਨਹੀਂ ਸੋਚਿਆ ਸੀ ਕਿ ਮੇਰੇ ਘਰ ਵਾਲੇ ਨੂੰ ਇੱਦਾਂ ਪਤਾ ਲੱਗੂਗਾ। ਮੈਂ ਰੋਂਦੇ ਹੋਏ ਕਿਹਾ, ਮੇਰਾ ਕੋਈ ਕਸੂਰ ਨਹੀਂ। ਜੇ ਤੁਹਾਡੇ ਕੋਲ ਵੀਡੀਓ ਆਈ ਹੈ ਤਾਂ ਧਿਆਨ ਨਾਲ ਦੇਖੋ, ਕਮਰੇ 'ਚ ਕਿੰਨਾ ਹਨੇਰਾ। ਜੇਕਰ ਯਕੀਨ ਨਹੀਂ ਤਾਂ ਤੁਸੀਂ ਕਿਸੇ ਨੂੰ ਪੁੱਛ ਸਕਦੇ ਹੋ ਕਿ ਬੱਤੀ ਚਲੀ ਗਈ ਸੀ। ਮੈਨੂੰ ਨਹੀਂ ਪਤਾ ਮੇਰੇ ਨੇੜੇ ਕੌਣ ਆਇਆ, ਮੇਰਾ ਕੀ ਕਸੂਰ ਸੀ। ਅੱਜ ਤੱਕ ਮੈਂ ਤੁਹਾਨੂੰ ਕਦੇ ਨਹੀਂ ਮਿਲੀ ਸੀ।
ਮੈਂ ਆਪਣੇ ਆਪ ਨੂੰ ਸੁਰੱਖਿਅਤ ਕਰਨਾ ਚਾਹੁੰਦੀ ਸੀ। ਮੇਰਾ ਵਿਆਹ ਹੁਣੇ ਹੋਇਆ ਸੀ, ਜੇ ਮੈਨੂੰ ਛੱਡ ਦਿੰਦੇ ਤਾਂ ਮੇਰੇ ਪਰਿਵਾਰ 'ਤੇ ਕੀ ਹੁੰਦਾ? ਉਸ ਨੇ ਮੈਨੂੰ ਬਾਂਹ ਤੋਂ ਫੜ ਕੇ ਗੁੱਸੇ ਵਿੱਚ ਕਿਹਾ, ਬਕਵਾਸ ਕਰਨ ਦੀ ਕੋਈ ਲੋੜ ਨਹੀਂ। ਸਾਡੇ ਵਿੱਚ ਨਫ਼ਰਤ ਹੈ, ਪਰ ਉਸ ਨੂੰ ਤਾਂ ਪਤਾ ਸੀ ਕਿ ਮੇਰਾ ਕੋਈ ਕਸੂਰ ਨਹੀਂ, ਪਰ ਫਿਰ ਵੀ ਉਸ ਨੇ ਮੇਰੀ ਗਲਤੀ ਕੱਢੀ। ਉਸ ਨੇ ਕਿਹਾ, ਮੇਰਾ ਤੇ ਤੇਰੇ ਭਰਾ ਦਾ ਟੈਸਟ ਹੋਊਗਾ ਤੇ ਇਸ ਤੋਂ ਬਾਅਦ ਤੁਸੀਂ ਜੋ ਕਹੋਗੇ ਮੈਂ ਉਹੀ ਕਰਾਂਗੀ। ਅਤੇ ਇਹ ਸਭ ਕੁਝ ਮੈਨੂੰ ਪਾਗਲ ਕਰਨ ਦੀ ਹੱਦ ਤੱਕ ਲੈ ਆਇਆ। ਮੇਰੀ ਗੱਲ ਸੁਣ ਕੇ ਘਰ ਵਾਲਾ ਚੁੱਪ ਹੋ ਗਿਆ ਸੀ। ਮੇਰੇ ਦਿਓਰ ਨੂੰ ਹਸਪਤਾਲ ਬੁਲਾਇਆ ਤੇ ਮੈਨੂੰ ਵੀ ਲੈ ਗਏ। ਸ਼ਾਇਦ ਮੇਰੀ ਸੱਸ ਦੀ ਸਿਹਤ ਖਰਾਬ ਸੀ। ਉਸ ਨੇ ਕਿਹਾ ਕਿ ਮੈਨੂੰ ਇੰਨੀ ਛੇਤੀ ਕਿਉਂ ਬੁਲਾਇਆ? ਮੇਰੇ ਘਰ ਵਾਲੇ ਨੇ ਉਸਦੇ ਮੂੰਹ 'ਤੇ ਥੱਪੜ ਮਾਰਿਆ ਤੇ ਡਾਕਟਰ ਕੋਲ ਲੈ ਗਿਆ ਅਤੇ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਤੂੰ ਮੇਰੀ ਗੈਰ ਹਾਜ਼ਰੀ ਵਿੱਚ ਫਾਇਦਾ ਚੁੱਕਿਆ, ਮੇਰੀ ਘਰਵਾਲੀ ਨਾਲ ਗਲਤ ਕੀਤਾ, ਤੇਰੇ ਵਰਗੇ ਭਰਾ 'ਤੇ ਲਾਹਨਤ ਹੈ, ਇੰਨਾ ਗਿਰ ਗਿਆ ਤੂੰ ਇਨਸਾਨੀਅਤ ਹੀ ਭੁੱਲ ਗਿਆ। ਪਰ ਉਸ ਦੀ ਤਾਕਤ ਵੱਧ ਗਈ ਸੀ। ਉਸ ਨੇ ਡਾਕਟਰ ਨੂੰ ਕਹਿ ਕੇ ਉਸ ਦਾ ਚੈੱਕਅਪ ਕਰਾਇਆ ਅਤੇ ਪੁਲਿਸ ਦੀ ਧਮਕੀ ਦਿੱਤੀ ਅਤੇ ਉਸ ਨੇ ਜੋ ਕੀਤਾ ਸੀ ਉਸ ਲਈ ਕਿਹਾ ਕਿ ਮੈਂ ਸ਼ਰਮਿੰਦਾ ਤੇ ਇੱਥੋਂ ਜਾ ਰਿਹਾ ਹਾਂ। ਪਰ ਮੇਰੇ ਘਰ ਵਾਲੇ ਨੇ ਉਸ ਨੂੰ ਮਾਫ਼ ਨਹੀਂ ਕੀਤਾ ਸੀ। ਪਰ ਹੁਣ ਮੇਰੀ ਜ਼ਿੰਦਗੀ ਬਹੁਤ ਬਿਹਤਰ ਹੈ, ਮੇਰਾ ਘਰ ਵਾਲਾ ਮੇਰੇ ਨਾਲ ਆਰਾਮ ਨਾਲ ਪੇਸ਼ ਆਉਂਦਾ ਹੈ। ਤਾਂ ਦੋਸਤੋ, ਅੱਜ ਦੀ ਕਹਾਣੀ ਕਿੱਦਾਂ ਲੱਗੀ? ਜੇਕਰ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ।